ਅਸੀਂ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੀ ਵਿਚਾਰ ਕਰ ਰਹੇ ਹਾਂ। 1704 ਈਸਵੀ ਦੇ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਜਮੇਰ ਚੰਦ ਹਮਲਾ ਕਰਦਾ ਹੈ, ਆਪਣੀ ਫੌਜ ਲੈ ਕੇ ਆਉਂਦਾ ਹੈ। ਜਦੋਂ ਆਪਣੀ ਫੌਜ ਲੈ ਕੇ ਆਉਂਦਾ ਹੈ ਤਾਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਸਿੱਖ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਭਾਈ ਮਾਨ ਸਿੰਘ ਦੀ ਅਗਵਾਈ ਦੇ ਹੇਠ ਭਾਈ ਮਾਨ ਸਿੰਘ ਘੋੜੇ ਤੇ ਚੜ੍ਹ ਕੇ ਖਾਲਸੀ ਝੰਡਾ ਲੈ ਕੇ ਨਾ ਜੰਗ ਦੇ ਮੈਦਾਨ ਦੇ ਵਿੱਚ ਆਉਂਦਾ ਹੈ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆਉਂਦਾ ਹੈ ਤੇ ਜਿਹੜਾ ਖਾਲਸੇ ਦਾ ਨਿਸ਼ਾਨ ਹੈ ਨਾ, ਉਹ ਡਿੱਗਣ ਲੱਗਦਾ ਹੈ। ਪਰ ਮਾਨ ਸਿੰਘ ਜਿਹੜਾ ਖਾਲਸੇ ਦਾ ਨਿਸ਼ਾਨ ਹੈ, ਡਿੱਗਣ ਨਹੀਂ ਦਿੰਦਾ, ਉਸ ਨੂੰ ਚੁੱਕ ਲੈਂਦਾ ਹੈ। ਉਧਰੋਂ ਅਜਮੇਰ ਚੰਦ ਹਮਲਾ ਕਰਦਾ ਹੈ ਤੇ ਭਾਈ ਮਾਨ ਸਿੰਘ ਜ਼ਖਮੀ ਹੋ ਜਾਂਦੇ ਨੇ। ਹੁਣ ਯਾਦ ਰੱਖੋ, ਜਦੋਂ ਜੰਗ ਹੋ ਰਹੀ ਹੈ, ਜਦੋਂ ਭਾਈ ਮਾਨ ਸਿੰਘ ਜ਼ਖਮੀ ਹੋ ਗਏ ਨੇ ਨਾ, ਤਾਂ ਜਿਹੜੇ ਸਿੱਖ ਨੇ ਉਹ ਭਾਈ ਮਾਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਲੈ ਜਾਂਦੇ ਨੇ ਤੇ ਜਦੋਂ ਲੈ ਜਾਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਭ ਕੁਝ ਦੱਸਦੇ ਨੇ ਕਿ ਭਾਈ ਮਾਨ ਸਿੰਘ ਨੇ ਜਿਹੜਾ ਖਾਲਸੇ ਦਾ ਨਿਸ਼ਾਨ ਹੈ, ਉਸ ਨੂੰ ਥੱਲੇ ਨਹੀਂ ਡਿੱਗਣ ਦਿੱਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਖੁਸ਼ ਹੋ ਕੇ ਨਾ ਆਪਣੀ ਦਸਤਾਰ ਦੇ ਵਿੱਚੋਂ ਕੁਝ ਕੱਪੜਾ ਪਾੜ ਕੇ ਨਾ ਤੇ ਜਿਹੜਾ ਭਾਈ ਮਾਨ ਸਿੰਘ ਦਾ ਦਮਾਲਾ ਸੀ, ਉਹਦੇ ਸਿਰ ਵਿੱਚ ਸਜਾ ਦਿੰਦੇ ਨੇ। ਜਿਹੜੇ ਆਹ ਫਰਲੇ ਵਾਲੇ ਦਮਾਲੇ ਨੇ ਨਾ, ਸਭ ਤੋਂ ਪਹਿਲਾਂ ਭਾਈ ਮਾਨ ਸਿੰਘ ਦੇ ਸਜਾਇਆ ਗਿਆ ਤੇ ਉਸ ਤੋਂ ਬਾਅਦ ਬਾਬਾ ਫਤਿਹ ਸਿੰਘ ਦੇ ਸਿਰ ਦੇ ਉੱਤੇ ਜਿਹੜਾ ਫਰਲੇ ਵਾਲਾ ਦਮਾਲਾ ਹੈ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਲੇ ਵਾਲਾ ਦਮਾਲਾ ਸਜਾਇਆ। ਇਸ ਤੋਂ ਫਰਲੇ ਵਾਲੇ ਜਿਹੜਾ ਦਮਾਲਾ ਹੈ, ਉਹਦੀ ਹੋਂਦ ਆਈ। ਉਧਰੋਂ ਅਜਮੇਰ ਚੰਦ ਫੇਰ ਨੱਠ ਗਿਆ। ਹੁਣ ਅਜਮੇਰ ਚੰਦ, ਉਸਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਅਨੰਦਪੁਰ ਸਾਹਿਬ ਨੂੰ ਜਿੱਤ ਲਈਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾ ਦਈਏ, ਪਰ ਉਹ ਕਾਮਯਾਬ ਨਾ ਹੋਇਆ। ਅਖੀਰ ਵਿੱਚ ਅਜਮੇਰ ਚੰਦ ਦਿੱਲੀ ਦੇ ਦਰਬਾਰ ਦੇ ਵਿੱਚ ਜਾਂਦਾ ਹੈ। ਉਹ ਆਖਦਾ ਕਿ ਅਸੀਂ ਤੁਹਾਨੂੰ ਟੈਕਸ ਵੀ ਦਿੰਦੇ ਹਾਂ, ਅਸੀਂ ਲੋੜ ਪੈਣ ਤੇ ਤੁਹਾਡੀ ਮਦਦ ਵੀ ਕਰਦੇ ਹਾਂ, ਪਰ ਸਾਡੀ ਮਦਦ ਕਰ ਦਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾ ਦਿਓ। ਹੁਣ ਜਿਹੜੇ ਦਿੱਲੀ ਦਾ ਫੌਜਦਾਰ ਹੈ, ਉਹ ਸੈਦ ਖਾਂ ਅਤੇ ਰਮਜ਼ਾਨ ਖਾਨ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਮਲਾ ਕਰਨ ਵਾਸਤੇ ਭੇਜਦਾ ਹੈ ਤੇ ਅਜਮੇਰ ਚੰਦ ਨੂੰ ਆਖਦਾ ਕਿ ਤੁਸੀਂ ਜਾ ਕੇ ਖੁਸ਼ੀਆਂ ਮਨਾਓ, ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾ ਦੇਵਾਂਗੇ। ਜਦੋਂ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੈਦ ਖਾਂ ਆਪਣੀ ਫੌਜ ਲੈ ਕੇ ਆਉਂਦਾ ਹੈ ਤੇ ਰਾਜ ਨਸੀਰਾ ਦੇ ਕੋਲ ਰੁਕਦਾ ਹੈ। ਨਸੀਰਾ ਪੀਰ ਬੁੱਧੂ ਸ਼ਾਹ ਦੀ ਪਤਨੀ ਹੈ ਅਤੇ ਰਿਸ਼ਤੇਦਾਰੀ ਦੇ ਵਿੱਚ ਨਾ ਸੈਦ ਖਾਂ ਦੀ ਭੈਣ ਲੱਗਦੀ ਹੈ। ਹੁਣ ਜਦੋਂ ਸੈਦ ਖਾਂ ਆਪਣੀ ਭੈਣ ਨਸੀਰਾ ਦੇ ਕੋਲ ਆਉਂਦਾ ਹੈ ਨਾ, ਤੇ ਨਸੀਰਾ ਨੂੰ ਆਖਦਾ ਹੈ ਕਿ ਮੈਂ ਤੈਨੂੰ ਖੁਸ਼ਖਬਰੀ ਦੇਣੀ, ਕਿਉਂਕਿ ਯਾਦ ਰੱਖੋ, ਭੰਗਾਣੀ ਦੇ ਜੰਗ ਦੇ ਵਿੱਚ ਨਸੀਰਾ ਦੇ ਜਿਹੜੇ ਦੋ ਪੁੱਤਰ ਨੇ, ਦੋ ਪੁੱਤਰ ਸ਼ਹੀਦ ਹੋਏ ਨੇ। ਤੇ ਜਦੋਂ ਨਸੀਰਾ ਗੇਟ ਖੋਲ੍ਹਦੀ ਹੈ ਤੇ ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੀ ਹੈ ਤੇ ਨਸੀਰਾ ਖਾਂ ਨੂੰ ਆਖਦਾ ਹੈ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀਸ ਲੈਣ ਜਾ ਰਿਹਾ, ਮੈਂ ਉਹਨਾਂ ਨੂੰ ਮਾਰਨ ਜਾ ਰਿਹਾ ਤੇ ਜਿਹੜਾ ਸੀਸ ਹੈ ਉਹ ਮੈਂ ਸੀਸ ਲੈ ਕੇ ਆਵਾਂਗਾ ਤੇ ਜਿਹੜੇ ਤੇਰੇ ਦੋ ਪੁੱਤਰ ਨੇ, ਦੋ ਪੁੱਤਰਾਂ ਦੀ ਮੌਤ ਦਾ ਬਦਲਾ ਲਵਾਂਗਾ। ਹੁਣ ਨਸੀਰਾ ਖਾਂ ਆਪਣੇ ਭਰਾ ਸੈਦ ਖਾਂ ਨੂੰ ਬਹੁਤ ਸਮਝਾਉਂਦੀ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾ, ਤੂੰ ਦੋ ਪੁੱਤਰਾਂ ਦੀ ਗੱਲ ਕਰਦਾ ਹੈ ਨਾ, ਮੈਂ ਸਾਰਾ ਪਰਿਵਾਰ ਵਾਰ ਦਾਂਗੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਖਾਤਰ, ਕਿਉਂਕਿ ਉਹਨਾਂ ਨਾਲ ਅਸੀਂ ਪਿਆਰ ਕੀਤਾ ਹੈ, ਉਹਨਾਂ ਦੇ ਨਾਲ ਪ੍ਰੇਮ ਕੀਤਾ ਹੈ। ਤੇ ਉਸ ਤੋਂ ਬਾਅਦ ਸੈਦ ਖਾਂ ਆਖਦਾ ਕਿ ਤੂੰ ਅੱਜ ਤੋਂ ਬਾਅਦ ਮੇਰੀ ਭੈਣ ਨਹੀਂ, ਕਿਉਂਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨਾਂ ਨੂੰ ਮਾਰ ਕੇ ਉਹਨਾਂ ਦਾ ਸੀਸ ਲੈ ਕੇ ਆਉਣਾ ਹੈ। ਤੇ ਸੈਦ ਖਾਂ ਦੀ ਜਿਹੜੀ ਭੈਣ ਆ ਨਸੀਰਾ ਖਾਂ, ਆਪਣੇ ਭਰਾ ਨੂੰ ਬੜਾ ਸਮਝਾਉਂਦੀ ਹੈ ਤੇ ਅਖੀਰ ਤੇ ਆਖਦੀ ਹੈ ਕਿ ਮੇਰੀ ਗੱਲ ਯਾਦ ਰੱਖੀਂ, ਜਦੋਂ ਤੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਿਆ ਨਾ, ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨੇੜੇ ਹੋ ਕੇ ਦਰਸ਼ਨ ਜ਼ਰੂਰ ਕਰੀਂ। ਜਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮਾਰ ਦੇਣਗੇ ਤੇ ਜਾਂ ਤੂੰ ਉਹਨਾਂ ਦੇ ਦਰਸ਼ਨ ਕਰਕੇ ਤੂੰ ਸੁਧਰ ਜਾਵੇਂਗਾ, ਤੇਰੀ ਜ਼ਿੰਦਗੀ ਦੇ ਅੰਦਰ ਸੁਧਾਰ ਹੋ ਜਾਵੇਗਾ। ਜਦੋਂ ਇਹ ਗੱਲਾਂ ਸੈਦ ਖਾਂ ਨੇ ਸੁਣੀਆਂ ਨੇ, ਉਹਦੇ ਦਿਲ ਤੇ ਲੱਗ ਗਈਆਂ। ਹੁਣ ਸੈਦ ਖਾਂ ਆਪਣੀ ਫੌਜ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦਾ ਹੈ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦਾ, ਆਖਦਾ ਹੈ, ਓ ਨੀਲੇ ਦੇ ਸ਼ਾਹ ਸਵਾਰਾ, ਤੂੰ ਜੰਗ ਦੇ ਮੈਦਾਨ ਦੇ ਵਿੱਚ ਆਪਣੇ ਪੁੱਤਰ ਭੇਜ ਰਿਹਾ ਹੈ, ਆਪਣੇ ਸਿੱਖ ਭੇਜ ਰਿਹਾ ਹੈ, ਖੁਦ ਜੰਗ ਦੇ ਮੈਦਾਨ ਦੇ ਵਿੱਚ ਆ। ਮੈਂ ਤੇਰੀ ਬੜੀ ਮਹਿਮਾ ਸੁਣੀ ਹੈ ਪੀਰ ਬੁੱਧੂ ਸ਼ਾਹ ਤੋਂ, ਅਜਮੇਰ ਚੰਦ ਤੋਂ ਤੇ ਆਪਣੀ ਭੈਣ ਨਸੀਰਾਂ ਤੋਂ ਬੜੀ ਤੇਰੀ ਉਸਤਤ ਸੁਣੀ ਹੈ। ਹੁਣ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਚੜ੍ਹ ਕੇ ਨਾ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਨੇ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆਉਂਦੇ ਨੇ, ਉਹ ਸਾਰੇ ਸਿਪਾਹੀਆਂ ਨੂੰ ਮਾਰਦੇ ਜਾਂਦੇ ਨੇ ਤੇ ਅਖੀਰ ਉਹ ਸੈਦ ਖਾਂ ਦੇ ਨੇੜੇ ਆਉਂਦੇ ਨੇ। ਹੁਣ ਇੱਕ ਪਾਸੇ ਸੈਦ ਖਾਂ ਹੈ ਤੇ ਦੂਸਰੇ ਪਾਸੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਤੇ ਜਦੋਂ ਸੈਦ ਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕੀਤੇ ਨੇ ਨਾ, ਤੇ ਸੈਦ ਖਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਗਿਆ। ਉਸ ਨੂੰ ਆਪਣੀ ਭੈਣ ਦੀ ਗੱਲਾਂ ਚੇਤੇ ਆ ਗਈਆਂ ਕਿ ਵਾਕਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾ, ਜਦੋਂ ਇਹਨਾਂ ਦੇ ਦਰਸ਼ਨ ਹੋ ਜਾਂਦੇ ਨੇ ਤੇ ਮਨੁੱਖ ਦੀ ਜ਼ਿੰਦਗੀ ਸੁਧਰ ਜਾਂਦੀ ਹੈ, ਕਿਉਂਕਿ ਗੁਰਬਾਣੀ ਆਖਦੀ ਹੈ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਤੇ ਜਿਹੜਾ ਸੈਦ ਖਾਂ ਹੈ, ਸੈਦ ਖਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਪੈਂਦਾ ਹੈ ਤੇ ਆਪਣੇ ਆਪ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਸੁਧਾਰ ਲੈਂਦਾ ਹੈ। ਉਸ ਤੋਂ ਬਾਅਦ ਉਹ ਦਿੱਲੀ ਦੇ ਦਰਬਾਰ ਦੇ ਵਿੱਚ ਇੱਕ ਚਿੱਠੀ ਲਿਖਦਾ ਹੈ ਤੇ ਅੱਜ ਤੋਂ ਬਾਅਦ ਮੈਂ ਤੁਹਾਡੀ ਗੁਲਾਮੀ ਨਹੀਂ ਕਰਾਂਗਾ, ਅੱਜ ਤੋਂ ਬਾਅਦ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿਪਾਹੀ ਬਣ ਕੇ ਰਵਾਂਗਾ। ਇਸ ਤਰ੍ਹਾਂ ਸੈਦ ਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰਿਆ, ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਂਦਾ। ਆਓ, ਜਿੱਦਾਂ ਭਾਈ ਸੈਦ ਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕੀਤੇ ਨੇ ਨਾ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਹੈ ਨਾ, ਬਾਣੀ ਦੇ ਵਿੱਚੋਂ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੋਣੇ ਨੇ। ਜਦੋਂ ਅਸੀਂ ਬਾਣੀ ਪੜ੍ਹਾਂਗੇ, ਬਾਣੀ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰਾਂਗੇ ਤੇ ਆਪਣੇ ਅਸੀਂ ਜੀਵਨ ਨੂੰ ਸੁਧਾਰਾਂਗੇ। ਬਾਣੀ ਦੇ ਦਰਸ਼ਨ ਕਰੀਏ, ਦਰਸ਼ਨ ਦੇ ਵਿੱਚੋਂ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।